ਸੋ ਪਿੰਡ ਰਾਏਪੁਰ ਰਸੂਲਪੁਰ ਦੇ ਵਿੱਚ rozer sandhu ਦੇ ਘਰ ਤੇ ਗ੍ਰੇਨੇਡ ਹਮਲੇ ਦੇ ਮਾਮਲੇ ਵਿੱਚ ਪੁਲਿਸ ਨੇ ਇੱਕ ਔਰਤ ਸਮੇਤ 4 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਦੋ ਲੋਕਾਂ ਦਾ ਐਨਕਾਊਂਟਰ ਵੀ ਕੀਤਾ ਹੈ। ਹੁਣ ਪੁਲਿਸ ਨੇ ਦੋ ਨੌਜਵਾਨਾਂ ਨੂੰ ਪਿਸਤੌਲ ਸਮੇਤ ਕਾਬੂ ਕੀਤਾ ਹੈ, ਜਿਸ ਸੰਬੰਧੀ ਪੁਲਿਸ ਅੱਜ ਪ੍ਰੈਸ ਕਾਨਫਰੰਸ ਕਰਕੇ ਗੱਲਾਂ ਦਾ ਖੁਲਾਸਾ ਕਰੇਗੀ। ਸੂਤਰਾਂ ਮੁਤਾਬਿਕ ਫੜੇ ਗਏ ਦੋ ਨੌਜਵਾਨਾਂ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਦਾ 21 ਸਾਲਾਂ ਦਾ ਪੁੱਤਰ ਵੀ ਸ਼ਾਮਿਲ ਹੈ। ਫਿਲਹਾਲ ਪੁਲਿਸ ਦੋਵਾਂ ਦੋਸ਼ੀਆਂ ਤੋਂ ਪੁੱਛਗਿੱਛ ਕਰ ਰਹੀ ਹੈ। ਮੁਲਜ਼ਮਾਂ ਨੂੰ ਜਲੰਧਰ ਦਿਹਾਤੀ ਪੁਲਿਸ ਦੇ ਸੀਆਈਏ ਸਟਾਫ ਨੇ ਗ੍ਰਿਫਤਾਰ ਕਰ ਲਿਆ। ਦੱਸ ਦਈਏ ਕਿ ਇਸ ਤੋਂ ਪਹਿਲਾਂ ਪੁਲਿਸ ਨੇ ਐਨਕਾਊਂਟਰ ਤੋਂ ਬਾਅਦ ਇੱਕ ਮਹਿਲਾ ਸਮੇਤ 5 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਸੀ। ਇਹਨਾਂ ਦੇ ਵਿੱਚ ਦੋ ਮੁੱਖ ਮੁਲਜ਼ਮ ਅਤੇ ਲੌਜਿਸਟਿਕਸ ਸਪੋਰਟਸ ਦੇਣ ਵਾਲੇ 3 ਲੋਕ ਸ਼ਾਮਿਲ ਹਨ। ਸੋ ਨਾਲ ਹੀ ਗ੍ਰਿਫਤਾਰ ਔਰਤ ਨੇ ਆਪਣੇ ਘਰ ਤੇ ਸੁੱਟਣ ਦੇ ਲਈ ਗ੍ਰੇਨੇਡ ਛੁਪਾ ਕੇ ਰੱਖਿਆ ਸੀ। ਪੁਲਿਸ ਨੇ 15 ਘੰਟਿਆਂ ਦੇ ਵਕਫੇ ਦੇ ਵਿੱਚ ਦੋਵੇਂ ਮੁਕਾਬਲਿਆਂ ਨੂੰ ਅੰਜਾਮ ਦਿੱਤਾ ਹੈ। ਸੋ jalandhar grenede attack police ਨੇ ਇੱਕ ਔਰਤ ਸਣੇ 4 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਦੋ ਲੋਕਾਂ ਦਾ ਪੁਲਿਸ ਦੇ ਵੱਲੋਂ ਐਨਕਾਊਂਟਰ ਵੀ ਕੀਤਾ ਗਿਆ ਤੇ ਦੋ ਨੌਜਵਾਨਾਂ ਨੂੰ ਪਿਸਤੌਲ ਸਮੇਤ ਕਾਬੂ ਕੀਤਾ ਹੈ।
ਇਹਦੇ ਵਿੱਚ 16 ਤਰੀਕ ਨੂੰ early morning doctor Roger Sandhu YouTuber ਜਿਹਦੇ ਘਰ ਜਿਹੜਾ ਗ੍ਰਨੇਡ ਲੌਬਿੰਗ ਹੋਈ ਸੀ, ਉਸ ਮਾਮਲੇ ਵਿੱਚ ਸਾਡੇ ਵੱਲੋਂ ਪਹਿਲਾਂ ਕਰੀਬ 5 ਜਿਹੜੀਆਂ ਇਹਦੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ, ਜਿਹੜਾ ਤੁਹਾਨੂੰ ਆਲਰੇਡੀ ਬਰੀਫ ਕਰ ਦਿੱਤਾ। ਹੁਣ ਉੱਥੇ ਦੁਬਾਰਾ ਇੱਕ ਸਾਨੂੰ ਜਦੋਂ ਮੁਕੱਦਮੇ ਦੀ ਤਫਤੀਸ਼ ਦੇ ਵਿੱਚ ਕੋਈ ਹੋਰ ਸਾਨੂੰ ਜਿਹੜੀ ਸਕਸੈਸ ਮਿਲੀ, ਉਹਦੇ ਵਿੱਚ ਅਸੀਂ ਇੱਕ ਰੋਹਿਤ ਬਸਰਾ ਨਾਂ ਦਾ ਲੜਕਾ ਵਾ, ਜਿਹੜਾ ਕਿ ਇੱਥੇ ਦਾ ਰਹਿਣ ਵਾਲਾ ਵਾ, ਖਿੱਚੀਪੁਰ ਦਾ ਜੀ, ਖਿੱਚੀਪੁਰ ਦਾ ਰਹਿਣ ਵਾਲਾ, ਇਹ ਜਿਹੜਾ ਫਿਗਰ ਹੋਇਆ ਵਾ, ਇਹਦੇ ਵਿੱਚ ਆਪਾਂ ਤਫਤੀਸ਼ ਜਿਹੜੀ ਕਰ ਰਹੇ ਹਾਂ। ਇਹਦੇ ਵਿੱਚ ਇਹ ਹੈ ਵੀ ਇਹਦਾ ਰੋਲ ਇਹ ਹੈ ਵੀ ਇਹਨੂੰ ਜਿਹੜਾ ਅਮਰਤਪ੍ਰੀਤ ਸਿੰਘ ਸੀਗਾ, ਇਹਨੂੰ ਉਹਨਾਂ ਦੋ ਜਿਹੜੇ ਪਿਸਟਲ ਜਿਹੜੇ ਦਿੱਤੇ ਸੀਗੇ, ਉਸ ਮਾਮਲੇ ਦੇ ਵਿੱਚ ਜਿਹੜਾ ਅਸੀਂ ਇਹਨੂੰ ਗ੍ਰਿਫਤਾਰ ਕੀਤਾ। ਇਹਦੀ ਅੱਗੇ ਪੁੱਛਗਿੱਛ ਤੇ ਸਾਨੂੰ ਇੱਕ ਹੋਰ ਇੱਕ ਮਨਿੰਦਰ ਏਲੀਅਸ ਬੋਬੀ, ਜਿਹੜਾ ਕਿ ਇੱਕ ਇੱਥੇ ਦਾ ਅਲੀ ਚੱਕ ਦਾ ਰਹਿਣ ਵਾਲਾ ਵਾ, ਇਹਦੀ ਕ੍ਰਿਮੀਨਲ ਬੈਕਗ੍ਰਾਉਂਡ ਹੈ, 10 ਇਹਦੇ ਖਿਲਾਫ ਪਰਚੇ ਹੈ। ਮੇਰਾ ਪਿਛਲੇ 12ਵੇਂ ਮਹੀਨੇ ਹੀ ਇਹ ਜਿਹੜਾ ਬਾਹਰ ਆਇਆ ਸੀਗਾ ਜੇਲ੍ਹ ਚੋਂ। ਇਹਦੇ ਤੇ ਵੀ ਜਿਹੜੇ ਸਾਡੀ ਇਨਵੈਸਟੀਗੇਸ਼ਨ ਦੀ ਜਾਂਦੀ ਉਂਗਲ, ਇਹਨੂੰ ਹੁਣ ਇਹ ਐਬਸਕੌਂਡਿੰਗ ਹੈ, ਜਲਦੀ ਹੀ ਇਹਨੂੰ ਵੀ ਇਸ ਮੁਕੱਦਮੇ ਵਿੱਚ ਜਿਹੜਾ ਅਸੀਂ ਗ੍ਰਿਫਤਾਰ ਕਰਾਂਗੇ।
इसमें कोई पुलिस मुलाजिम का भी बेटा है?
ਹਾਂ, ਜਿਹੜਾ ਰੋਹਿਤ ਆ, ਇਹਦੇ ਫਾਦਰ ਜਿਹੜੇ ਆਪਣੇ ਡਿਪਾਰਟਮੈਂਟ 'ਚ ਨੇ।
इसका इसमें क्या कैसे संबंध है?
ਦੇਖੋ, ਫਾਦਰ ਨੂੰ ਇਹਦੇ ਬਾਰੇ, ਇਹਦੀ ਐਕਟੀਵਿਟੀ ਬਾਰੇ ਨਹੀਂ ਗਾ ਪਤਾ, ਫਾਦਰ ਨੂੰ ਤਾਂ ਬਿਲਕੁਲ ਨਹੀਂ ਪਤਾ, ਲੇਕਿਨ ਇਹ ਜਿਹੜਾ ਇਹ ਸੀਕ੍ਰੇਟਲੀ ਇਹ ਕੰਮ ਕਰਦਾ ਰਿਹਾ ਸੀ।
कितने हथियार बरामद हुए?
ਹਥਿਆਰ ਉਹਨਾਂ ਦੋਵਾਂ ਦੇ ਵਿੱਚੋਂ ਤੇ ਅਜੇ ਤੱਕ ਇੱਕ ਵੈਪਨ ਬਰਾਮਦ ਹੋਇਆ ਸਾਨੂੰ, ਬਾਕੀ ਜਿਹੜੇ ਸਾਡੇ ਤੱਕ ਕਰਨਾ।
Jalandhar grenade attack ਜਿਸ ਨੂੰ ਲੈ ਕੇ ਪੁਲਿਸ ਵੱਲੋਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ ਤੇ ਕਿ ਪੁਲਿਸ ਨੂੰ ਕਾਮਯਾਬੀ ਮਿਲੀ ਹੈ। ਇੱਕ ਔਰਤ ਸਣੇ 4 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਇਸ ਦੇ ਵਿੱਚ। ਤੇ ਪੁਲਿਸ ਨੇ ਦੋ ਲੋਕਾਂ ਦਾ ਐਨਕਾਊਂਟਰ ਵੀ ਕੀਤਾ ਸੀ। ਦੱਸਦੇ ਕਿ ਇਨਫਲੂਐਂਸਰ ਤੇ ਯੂਟਿਊਬਰ ਸੀ ਜਿਸ ਦੇ ਕਿ ਘਰ ਦੇ ਉੱਪਰ ਗ੍ਰੇਨੇਡ ਸੁੱਟਣ ਦਾ ਮਾਮਲਾ, ਜਿੱਥੇ ਕਿ ਪੁਲਿਸ ਦੇ ਵੱਲੋਂ ਕਾਮਯਾਬੀ ਹਾਸਲ ਕੀਤੀ ਗਈ ਹੈ ਤੇ ਨੌਜਵਾਨਾਂ ਨੂੰ ਫੜਿਆ ਗਿਆ। ਇੱਕ ਔਰਤ ਸਣੇ ਨੌਜਵਾਨਾਂ ਨੂੰ 4 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਫਿਲਹਾਲ ਇੱਕ ਐਸਆਈ ਦਾ ਬੇਟਾ ਵੀ ਜਿਹੜਾ ਕਿ ਇੱਕ ਮੁਲਜ਼ਮ ਹੈ, ਜਿਸ ਨੂੰ ਕਿ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਸੋ jalandhar grenede attack, ਇੱਕ ਔਰਤ ਸਣੇ 4 ਦੋਸ਼ੀਆਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ।
ਤਾਂ ਪੁਲਿਸ ਨੇ ਦੋ ਨੌਜਵਾਨਾਂ ਨੂੰ ਪਿਸਤੌਲ ਸਮੇਤ ਕਾਬੂ ਕੀਤਾ ਹੈ ਤੇ ਦੋ ਜਣਿਆਂ ਦਾ ਪਹਿਲਾਂ ਹੀ ਪੁਲਿਸ ਦੇ ਵੱਲੋਂ ਐਨਕਾਊਂਟਰ ਵੀ ਕੀਤਾ ਗਿਆ ਸੀ। ਵੈਸੇ ਖਬਰ ਤੇ ਨਰਿੰਦਰ ਗੁਪਤਾ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਸੋ ਨਰਿੰਦਰ, ਇਹ ਜਿਹੜਾ ਕਿ jalandhar grenede attack ਹੈ, ਜਿੱਥੇ ਕਿ ਪੁਲਿਸ ਨੂੰ ਕਾਮਯਾਬੀ ਮਿਲੀ ਹੈ, ਇੱਕ ਔਰਤ ਸਣੇ 4 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਸੋ ਹੋਰ ਕੀ ਕੁਝ ਜਾਣਕਾਰੀ ਮਿਲ ਪਾਈ ਹੈ?
ਬਿਲਕੁਲ ਦੇਖੋ ਪਰਮਜੀਤ, ਗੱਲ ਕਰੀਏ ਤੇ ਜਿਹੜਾ ਆਪਣਾ ਗ੍ਰਨੇਡ ਦੇ ਨਾਲ ਹਮਲਾ ਕੀਤਾ ਜਾਂਦਾ ਵਾ ਆਪਣਾ ਯੂਟਿਊਬਰ ਦੇ ਘਰ ਦੇ ਉੱਤੇ, ਆਪਣਾ ਰੋਹਨ ਸੰਧੂ ਦੇ ਘਰ ਜਿਹੜਾ ਹੁੰਦਾ ਵਾ, ਉਸ ਨੂੰ ਲੈ ਕੇ ਜਿਹੜੀ ਹੁਣ ਨਵੀਂ ਅਪਡੇਟ ਆਈ ਹੈ ਕਿ ਇੱਕ ਔਰਤ ਸਮੇਤ ਚਾਰ ਜਿਹੜੇ ਨੇ ਦੋਸ਼ੀ ਜਿਹੜੇ ਨੇ ਪੁਲਿਸ ਵੱਲੋਂ ਹੋਰ ਗ੍ਰਿਫਤਾਰ ਕਰ ਦਿੱਤੇ ਜਾਂਦੇ ਨੇ, ਜਿਨ੍ਹਾਂ ਵਿੱਚ ਇੱਕ ASI ਦਾ ਬੇਟਾ ਜਿਹੜਾ ਵਾ ਉਹ ਵੀ ਉਹਦੇ ਵਿੱਚ ਸ਼ਾਮਲ ਸੀ, ਉਸ ਨੂੰ ਵੀ ਜਿਹੜਾ ਵਾ ਗ੍ਰਿਫਤਾਰ ਕੀਤਾ ਜਾਂਦਾ ਸੀ।
ਜੀ
ਉਹ ASI ਜਿਹੜਾ ਵਾ ਜਲੰਧਰ ਵਿੱਚ ਤੈਨਾਤ ਸੀ। ਸਾਡੀ ਜਦੋਂ SSP Jalandhar ਦਿਹਾਤੀ ਨਾਲ ਗੱਲ ਹੁੰਦੀ ਹੈ ਆਪਣਾ ਗੁਰਮੀਤ ਸਿੰਘ ਜੀ ਨਾਲ, ਉਹਨਾਂ ਵੱਲੋਂ ਇਸ ਦੀ ਜਿਹੜੀ ਪੁਸ਼ਟੀ ਕਰ ਦਿੱਤੀ ਜਾਂਦੀ ਹੈ ਕਿ ਵੀ ਇੱਕ ਔਰਤ ਸਮੇਤ ਚਾਰ ਜਿਹੜੇ ਨੇ ਹੋਰ ਲੋਕਾਂ ਨੂੰ ਜਿਹੜਾ ਵਾ ਗ੍ਰਿਫਤਾਰ ਕੀਤਾ ਗਿਆ ਵਾ ਤੇ ਇਹਨਾਂ ਕੋਲੋਂ ਜਿਹੜਾ ਵਾ 21 ਸਾਲ ਦਾ ਜਿਹੜਾ ਇੱਕ ਪੁਲਿਸ ਮੁਲਾਜ਼ਮ ਦਾ ਮੁੰਡਾ, 21 ਸਾਲ ਦਾ ਮੁੰਡਾ ਜਿਹੜਾ ਇਹਦੇ ਵਿੱਚ ਸ਼ਾਮਲ ਹੈਗਾ ਵਾ। ਤੇ ਲੇਕਿਨ ਫਿਲਹਾਲ ਦੋਨਾਂ ਉਹਨਾਂ ਦੇ ਇਹਨਾਂ ਕੋਲ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈਗੀ ਹੈ ਦੋਸ਼ੀਆਂ ਕੋਲੋਂ, ਅਗਲੀ ਜਿਹੜੀ ਆ ਹੁਣ ਪੁੱਛਗਿੱਛ ਕੀਤੀ ਜਾ ਰਹੀ ਹੈਗੀ ਹੈ। ਤੇ ਇਹਨਾਂ ਨੂੰ ਹੁਣ ਜਿਹੜਾ ਸੀਆਈਏ ਸਟਾਫ ਜਲੰਧਰ ਦਿਹਾਤੀ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ। ਤੇ ਉੱਥੇ ਜਿਹੜੀ ਹੁਣ ਜਿਹੜੀ ਮਹਿਲਾ ਜਿਹੜੀ ਹੈ ਹੋਈ ਹੈ ਕਿ ਗ੍ਰਿਫਤਾਰ ਹੋਈ ਹੈ ਤੇ ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ ਵਾ। ਉਸ ਦੇ ਨਾਲ ਜਿਹੜੇ ਨੇ ਦੋ ਮੁੱਖ ਮੁਲਜ਼ਮ ਜਿਹੜੇ ਨੇ ਹੋਰ ਵੀ SSP ਵੱਲੋਂ ਦੱਸਿਆ ਗਿਆ ਕਿ ਜਿਹੜੇ ਨੇ ਗ੍ਰਿਫਤਾਰ ਕੀਤੇ ਗਏ ਨੇ। ਤੇ ਕਿਤੇ ਨਾ ਕਿਤੇ ਪੁਲਿਸ ਜਿਹੜੀ ਆ ਹੁਣ ਬਿਲਕੁਲ ਬਰੀਕੀ ਇਹਦੇ ਨਜ਼ਦੀਕ ਜਿਹੜੀ ਆ ਪਹੁੰਚਦੀ ਹੋਈ ਦਿਖਾਈ ਦੇ ਰਹੀ ਹੈ। ਔਰ ਉਹਨਾਂ ਦਾ ਕਹਿਣਾ ਵਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਅਸੀਂ ਹੋਰ ਬਲਕਿ ਇਹਨਾਂ ਕੋਲ ਪੁੱਛਗਿੱਛ ਕਰਾਂਗੇ ਕਿ ਇਹਨਾਂ ਦੇ ਪਿੱਛੇ ਹੋਰ ਕਿਹੜਾ ਨੈਟਵਰਕ ਹੈਗਾ ਵਾ, ਉਹਨਾਂ ਨੂੰ ਵੀ ਜਲਦੀ ਜਿਹੜਾ ਵਾ ਗ੍ਰਿਫਤਾਰ ਕੀਤਾ ਜਾਏਗਾ। ਤੇ ਕਿਤੇ ਨਾ ਕਿਤੇ ਪੁਲਿਸ ਹੁਣ ਦੀ ਕੜੀ ਨਾਲ ਕੜੀ ਜਿਹੜੀ ਜੋੜਦੀ ਹੋਈ ਤੇ ਦੋਸ਼ੀਆਂ ਦੇ ਬਿਲਕੁਲ ਕਰੀਬ ਜਿਹੜੀ ਆ ਪਹੁੰਚਦੀ ਜਾ ਰਹੀ ਹੈ। ਪਰਮਜੀਤ ਜੀ।
ਜੀ ਨਰਿੰਦਰ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।